ਸਤਿ ਸ੍ਰੀ ਅਕਾਲ ਦੋਸਤੋ, ਸਾਡੀ ਮਹਿਕ ਚੈਨਲ ਵਾਲੀ ਕੁੜੀ ਮਹਿਕਪ੍ਰੀਤ ਕੌਰ, ਜੋ ਕਿ ਇੱਕ ਗੁਰਸਿੱਖ ਕੁੜੀ ਹੈ, ਜਿਹੜੀ ਥੋੜ੍ਹੇ ਹੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਕੁਝ ਮਹੀਨਿਆਂ ਤੋਂ ਇਹ ਡਿਪਰੈਸ਼ਨ ਦੇ ਵਿੱਚ ਸੀ ਤੇ ਅਤੇ ਕੈਨੇਡਾ ਤੋਂ ਵਾਪਿਸ ਇੰਡੀਆ ਆ ਕੇ ਆਪਣਾ ਇਲਾਜ ਕਰਾ ਰਹੀ ਹੈ। ਇਸ ਦੇ ਨਾਲ ਹੀ ਨਵਾਂ ਵਲੌਗ ਇਸ ਦੇ ਜੇਠ ਨੇ ਪਾਇਆ ਸੀ, ਜਿਸ ਦਾ ਚੈਨਲ ਹੈ ਪੰਜਾਬੀ ਵਲੌਗਰ। ਉਹ ਵੀ ਕੈਨੇਡਾ ਦੇ ਵਿੱਚ ਰਹਿੰਦੇ ਹਨ। ਉਹਨਾਂ ਨੇ ਇਹ ਚੀਜ਼ ਦੱਸੀ ਸੀ ਵੀ ਰਵੀ, ਜਾਣੀ ਕਿ ਮਹਿਕ ਦਾ ਪਤੀ, ਅਤੇ ਮਹਿਕ ਦੀ ਮਾਂ ਮਹਿਕ ਨੂੰ ਮਿਲ ਕੇ ਆਏ ਹਨ ਇੰਡੀਆ ਦੇ ਵਿੱਚ। ਇਸ ਦੇ ਨਾਲ ਹੀ ਬਹੁਤ ਸਾਰਾ ਵੀ ਖੇੜਾ ਖੜਾ ਹੋਇਆ ਹੋਇਆ ਵੀ ਮਹਿਕਪ੍ਰੀਤ ਦੇ ਨਾਲ ਉਹਨਾਂ ਦਾ ਪਰਿਵਾਰ ਕਿਉਂ ਨਹੀਂ ਇੰਡੀਆ ਦੇ ਵਿੱਚ ਆਇਆ ਉਸ ਦੀ ਬਿਮਾਰੀ ਦਾ ਇਲਾਜ ਕਰਾਉਣ, ਮਹਿਕ ਇਕੱਲੀ ਹੀ ਕਿਉਂ ਆਪਣੇ ਦੋਸਤ ਦੇ ਘਰੇ ਆਪਣਾ ਰਹਿ ਰਹੀ ਹੈ ਇਲਾਜ ਕਰਾਉਣ ਦੇ ਲਈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਚੀਜ਼ ਵੀ ਦੱਸੀ ਵੀ ਮਹਿਕ ਦਾ ਪਤੀ ਤੇ ਉਸ ਦੀ ਮਾਂ ਉਸ ਨੂੰ ਮਿਲ ਕੇ ਗਏ ਹਨ ਅਤੇ ਇਸ ਤੋਂ ਬਾਅਦ ਉਹ ਦੁਬਾਰਾ ਵੀ ਮਹਿਕ ਦੇ ਕੋਲੇ ਆਉਣਗੇ ਅਤੇ ਇਸ ਤੋਂ ਬਾਅਦ ਮਹਿਕ ਨੂੰ ਆਪਣੇ ਨਾਲ ਹੀ ਕੈਨੇਡਾ ਲੈ ਕੇ ਜਾਣਗੇ। ਇਸ ਦੇ ਪਿੱਛੇ ਬਹੁਤ ਸਾਰੇ ਕਾਰਨ ਦੱਸੇ ਜਾ ਰਹੇ ਹਨ ਅਤੇ ਇਹਨਾਂ ਕਾਰਨਾਂ ਦੀ ਪੁਸ਼ਟੀ ਆਪਾਂ ਬਿਲਕੁਲ ਵੀ ਨਹੀਂ ਕਰ ਸਕਦੇ, ਜਿਸ ਦੇ ਨਾਲ ਹੀ ਮਹਿਕ ਦੇ ਫੈਨਸ ਆਈਡੀਆ ਲਗਾ ਰਹੇ ਹਨ ਵੀ ਹੋ ਸਕਦਾ ਹੈ ਮਹਿਕ ਦਾ ਵੀਜ਼ਾ ਹੈ ਜਿਹੜਾ ਖਤਮ ਹੋ ਗਿਆ ਹੋਵੇ, ਜਿਸ ਕਰਕੇ ਮਹਿਕ ਕੈਨੇਡਾ ਜਾ ਨਹੀਂ ਰਹੀ ਅਤੇ ਇਸ ਤੋਂ ਬਾਅਦ ਇਹ ਦੁਬਾਰਾ ਕੈਨੇਡਾ ਜ਼ਰੂਰ ਜਾਵੇਗੀ। ਇਸ ਦੇ ਨਾਲ ਹੀ ਮਹਿਕ ਨੇ ਵੀ ਇੱਕ ਵਲੌਗ ਦੇ ਵਿੱਚ ਦੱਸਿਆ ਸੀ ਵੀ ਮੈਂ ਠੀਕ ਹੋ ਕੇ ਦੁਬਾਰਾ ਕੈਨੇਡਾ ਵਾਪਿਸ ਆਪਣੀ ਫੈਮਿਲੀ ਦੇ ਕੋਲ ਜਾਵਾਂਗੀ। ਪਰ ਇਹਨਾਂ ਦੋਨਾਂ ਪਰਿਵਾਰਾਂ ਨੇ ਹੀ, ਜਾਣੀ ਕਿ ਮਹਿਕ ਨੇ ਤੇ ਮਹਿਕ ਦੇ ਪੇਕੇ ਪਰਿਵਾਰ ਨੇ ਅਤੇ ਸਹੁਰੇ ਪਰਿਵਾਰ ਨੇ, ਦੋਨਾਂ ਪਰਿਵਾਰਾਂ ਨੇ ਬਿਲਕੁਲ ਚੁੱਪੀ ਧਾਰੀ ਹੋਈ ਹੈ। ਇਸ ਦੇ ਨਾਲ ਹੀ ਇਹਨਾਂ ਨੇ ਕੋਈ ਵੀ ਆਪਣਾ ਮਤਭੇਦ ਜਾਂ ਕੋਈ ਵੀ ਇਹਨਾਂ ਦੇ ਵਿੱਚ ਕਲੇਸ਼ ਚੱਲ ਰਿਹਾ ਹੈ ਜਾਂ ਕਿਵੇਂ ਦਾ ਵੀ ਇਹਨਾਂ ਦੋਨਾਂ ਪਰਿਵਾਰਾਂ ਦਾ ਰਿਲੇਸ਼ਨ ਹੈ, ਉਸ ਦੇ ਬਾਰੇ ਇਹਨਾਂ ਨੇ ਬੋਲ ਕੇ ਕੁਝ ਵੀ ਨਹੀਂ ਦੱਸਿਆ। ਇਸ ਦੇ ਨਾਲ ਹੀ ਸਾਰੇ ਇਹਨਾਂ ਦੇ ਫੈਨਸ ਹਜੇ ਤੱਕ ਅੰਦਾਜ਼ੇ ਲਾ ਰਹੇ ਹਨ। ਇਸ ਦੇ ਨਾਲ ਹੀ ਜਾਣੀ ਕਿ ਮਿਲ ਕੇ ਗਿਆ ਹੈ ਮਹਿਕ ਦਾ ਪਤੀ ਮਹਿਕ ਨੂੰ। ਇਸ ਦੇ ਨਾਲ ਹੀ ਸਾਰਾ ਕੁਝ ਪਤਾ ਲੱਗਦਾ ਹੈ ਵੀ ਮਹਿਕ ਆਪਣੇ ਪਰਿਵਾਰ।